ਸੁਰਤੀ ਦਾ ਜਿਹੜਾ ਮੇਲ ਸ਼ਬਦ ਦੇ ਨਾਲ ਹੋਣ ਲੱਗਦਾ ਨਾ, ਉਧਰੋਂ ਮੇਲ ਹੋਣ ਲੱਗਦਾ, ਇਧਰੋਂ ਕਨੈਕਸ਼ਨ ਕੱਟ ਹੁੰਦਾ। ਕਿਹਦੇ ਨਾਲ? ਮਨ ਦਾ ਪੌਣ ਦੇ ਨਾਲ। ਉਦੋਂ ਥੋੜਾ ਜਿਹਾ ਮਹਿਸੂਸ ਹੁੰਦਾ ਕਿ ਸਾਡਾ ਸਾਹ ਘੁੱਟ ਹੋਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਮੈਂ ਜਦੋਂ ਵੀ ਸਿਮਰਨ ਕਰਦਾ ਹਾਂ ਤਾਂ ਸਾਹ ਘੁੱਟ ਹੁੰਦਾ। ਅਜਿਹਾ ਕਮੈਂਟ ਆਪਾਂ ਨੂੰ ਅੱਜ ਇੱਕ ਆਇਆ ਹੈ, ਹਿਸਟਰੀ ਆਫ ਵਰਲਡ। ਇਹ ਆਪਾਂ ਨੂੰ ਲਿਖਦੇ ਆ। ਸੰਗਤ ਜੀ, ਇੱਕ ਬੇਨਤੀ ਕਰਨੀ ਆ ਕਿ ਜਦੋਂ ਵੀ ਕਮੈਂਟ ਕਰਦੇ ਆ ਤਾਂ ਬਾਬਾ ਸ਼ਬਦ ਮੋਹਰੇ ਨਾ ਵਰਤਿਆ ਕਰੋ। ਸਾਨੂੰ ਨਹੀਂ ਪਤਾ ਕਿ ਬਾਬਾ ਸ਼ਬਦ ਕਿਹਨਾਂ ਤੇ ਲੱਗਦਾ ਆ, ਪਰ ਪਲੀਜ਼ ਤੁਸੀਂ ਵਰਤਿਆ ਨਾ ਕਰੋ। ਬਹੁਤੇ ਜੀਵ ਪਤਾ ਕੀ ਕਰਦੇ ਆ ਕਿ ਜੇ ਆਪਾਂ ਗੁਰਬਾਣੀ ਦੀਆਂ ਵੀਡੀਓ ਪਾਉਂਦੇ ਆ ਤਾਂ ਆਪਾਂ ਨੂੰ ਬਾਬਾ ਜੀ ਕਹਿ ਕੇ ਬੁਲਾ ਦਿੰਦੇ ਆ। ਤੁਸੀਂ ਵੀਰ ਜੀ ਕਹਿ ਕੇ ਬੁਲਾ ਲਿਆ ਕਰੋ ਜਾਂ ਸਾਡਾ ਨਾਮ ਲੈ ਲਿਆ ਕਰੋ, ਭਾਈ ਹਰਦੀਪ ਸਿੰਘ, ਪਰ ਬਾਬਾ ਸ਼ਬਦ ਨਾ ਵਰਤੋ। ਇਹ ਕੀ ਆ ਵੀ ਇਹ ਕਾਲ ਦੀ ਇੱਕ ਨਾ ਸ਼ਰਾਰਤ ਹੁੰਦੀ ਆ। ਜਿੰਨਾ ਆਪਾਂ ਬਾਬਾ ਬਾਬਾ ਸੁਣਨਾ ਹੈ ਨਾ, ਮਨ ਦੇ ਵਿੱਚ ਕਿਤੇ ਨਾ ਕਿਤੇ ਹੰਕਾਰ ਵੀ ਆ ਜਾਂਦਾ ਤੇ ਅੱਗੇ ਜਾਣ ਦਾ ਜਿਹੜਾ ਸਫ਼ਰ ਆ ਉਹ ਰੁਕ ਸਕਦਾ। ਤੇ ਆਪਾਂ ਕਦੀ ਵੀ ਕਿਸੇ ਨੂੰ ਬਹੁਤ ਜਲਦੀ ਬਾਬਾ ਨਹੀਂ ਕਹਿਣਾ। ਸਾਨੂੰ ਲੱਗਦਾ ਹੈ ਵੀ ਸ਼ਾਇਦ ਉਹ ਕੋਈ ਅਵਸਥਾ ਹੋਵੇਗੀ ਜਾਂ ਕੋਈ ਉਹ ਉਮਰ ਹੋਵੇਗੀ ਕਿ ਜਦੋਂ ਆਪਾਂ ਕਿਸੇ ਨੂੰ ਕੋਈ ਬਾਬਾ ਸ਼ਬਦ ਯੂਜ਼ ਕਰਦੇ ਆ। ਜੋ ਗ੍ਰੰਥੀ ਸਿੰਘ ਹੁੰਦੇ ਨੇ, ਆਪਾਂ ਤਾਂ ਉਹਨਾਂ ਨੂੰ ਵੀ ਬਾਬਾ ਕਹਿ ਕੇ ਬੁਲਾ ਲੈਂਦੇ ਆ, ਭਾਈ ਸਾਹਿਬ ਕਹਿ ਕੇ ਬੁਲਾਉਣਾ ਚਾਹੀਦਾ ਜਾਂ ਆਪਾਂ ਨਾਮ ਲੈ ਸਕਦੇ ਆ। ਅੱਛਾ, ਇਹ ਆਪਾਂ ਨੂੰ ਕਮੈਂਟ ਕਰਦੇ ਆ ਕਿ ਸਾਹ ਕਿਉਂ ਘੁੱਟਿਆ ਜਾਂਦਾ ਸਿਮਰਨ ਕਰਦਿਆਂ ਨੂੰ। ਸੰਗਤ ਜੀ, ਸਿਮਰਨ ਕਰਦਿਆਂ ਨੂੰ ਕਦੀ ਵੀ ਸਾਡਾ ਸਾਹ ਨਹੀਂ ਘੁੱਟ ਹੁੰਦਾ। ਸਾਨੂੰ ਲੱਗਦਾ ਵੀ ਇਹਨਾਂ ਨੇ ਸ਼ਾਇਦ ਕਮੈਂਟ ਥੋੜਾ ਗਲਤ ਲਿਖਿਆ ਹੈ। ਜਦੋਂ ਆਪਾਂ ਧਿਆਨ ਦੇ ਵਿੱਚ ਜਾਂਦੇ ਆ, ਸੁਰਤੀ ਦਾ ਜਿਹੜਾ ਮੇਲ ਸ਼ਬਦ ਦੇ ਨਾਲ ਹੋਣ ਲੱਗਦਾ ਨਾ, ਉਧਰੋਂ ਮੇਲ ਹੋਣ ਲੱਗਦਾ, ਇਧਰੋਂ ਕਨੈਕਸ਼ਨ ਕੱਟ ਹੁੰਦਾ। ਕਿਹਦੇ ਨਾਲ? ਮਨ ਦਾ ਪੌਣ ਦੇ ਨਾਲ। ਉਦੋਂ ਥੋੜਾ ਜਿਹਾ ਮਹਿਸੂਸ ਹੁੰਦਾ ਕਿ ਸਾਡਾ ਸਾਹ ਘੁੱਟ ਹੋਣ ਲੱਗਾ। ਤੇ ਉਦੋਂ ਸਾਡਾ ਬੋਲ ਕੇ ਸਿਮਰਨ ਨਹੀਂ ਚੱਲਦਾ, ਆਪਾਂ ਚੁੱਪ ਕਰਕੇ ਉਹਨਾਂ ਸ਼ਬਦਾਂ ਦੇ ਵਿੱਚ ਧਿਆਨ ਲਗਾਇਆ ਹੁੰਦਾ। ਮਤਲਬ ਆਪਾਂ ਧਿਆਨ ਦੇ ਵਿੱਚ ਹੁੰਨੇ ਆ ਜਦੋਂ ਇਹ ਘਟਨਾ ਵਾਪਰਦੀ ਆ। ਸਿਮਰਨ ਕਰਦਿਆਂ ਨੂੰ ਜਦੋਂ ਆਪਾਂ ਬੋਲ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਆ, ਫਿਰ ਤਾਂ ਆਪਾਂ ਨਾਰਮਲ ਜਿਵੇਂ ਆਮ ਗੱਲ ਕਰਦੇ ਆ, ਵਾਹਿਗੁਰੂ ਵਾਹਿਗੁਰੂ, ਉਦੋਂ ਸਾਹ ਨਹੀਂ ਘੁੱਟ ਹੁੰਦਾ। ਸਾਨੂੰ ਲੱਗਦਾ ਵੀ ਉਦੋਂ ਤਾਂ ਫੇਫੜੇ ਸਾਡੇ ਖੁੱਲ ਜਾਂਦੇ ਆ ਤੇ ਸਾਹ ਖੁੱਲ ਕੇ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜੀ ਪੌਣ ਇੱਕ ਨਾਸਕਾ ਤੋਂ ਚੱਲਦੀ ਸੀ, ਵੱਧ ਘੱਟ ਹੁੰਦੀ ਸੀ, ਉਹ ਸਿਮਰਨ ਕਰਨ ਦੇ ਨਾਲ ਦੋਵੇਂ ਨਾਸਕਾ ਤੋਂ ਬਰਾਬਰ ਹੋਣਾ ਸ਼ੁਰੂ ਹੋ ਜਾਂਦੀ। ਤੇ ਇੱਥੋਂ ਵੀ ਸਾਨੂੰ ਮਹਿਸੂਸ ਲੱਗਦਾ ਵੀ ਜਿਵੇਂ ਕੁਛ ਖੁੱਲ ਗਿਆ, ਸਾਹ ਵਧੀਆ ਤਰੀਕੇ ਨਾਲ ਅੰਦਰ ਜਾਣਾ ਸ਼ੁਰੂ ਹੋ ਗਿਆ। ਸੋ ਸਿਮਰਨ ਕਰਦਿਆਂ ਨੂੰ ਕਦੀ ਵੀ ਸਾਡਾ ਸਾਹ ਨਹੀਂ ਘੁੱਟਿਆ ਜਾਂਦਾ। ਜਦੋਂ ਆਪਾਂ ਧਿਆਨ ਦੇ ਵਿੱਚ ਜਾਂਦੇ ਹਾਂ, ਸ਼ਬਦਾਂ ਨੂੰ ਸੁਣਦੇ ਹਾਂ, ਉਦੋਂ ਸਾਡੇ ਨਾਲ ਇਹ ਘਟਨਾ ਵਾਪਰ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।